ਬਾਦਲ ਸਾਹਿਬ ਦੇ ਰਾਜ ਵੇਲੇ ਨਾ ਝੂਠੇ ਮੁਕਾਬਲਿਆਂ ਦਾ ਦੌਰ ਉਦੋਂ ਸ਼ੁਰੂ ਹੋਇਆ। 30-35 ਮੁੰਡੇ ਬਾਦਲ ਸਾਹਿਬ ਦੀ ਸਰਕਾਰ ਨੇ ਮਾਰੇ। ਸੰਤਾਂ ਦੇ ਕੋਈ FIR ਦਰਜ ਨਹੀਂ ਸੀ, ਪਰ ਕਿਹਾ ਇਹ ਗਿਆ ਵੀ ਉਹ ਸਾਰਾ ਹਿੰਸਕ ਮਾਹੌਲ ਉਹ ਪੈਦਾ ਕਰਦੇ ਨੇ। ਜਦੋਂ ਲੋਕਾਂ ਲਈ ਲੜੇ ਤਾਂ ਅਸੀਂ ਸੂਰਮੇ, ਹੱਕ ਆਪਣੇ ਮੰਗੇ ਤਾਂ ਅੱਤਵਾਦੀ ਹੋ ਗਏ। ਇਤਿਹਾਸ ਆ ਪੰਜਾਬ ਦਾ
ਜੀ।
ਜੇ ਬਾਬਾ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਕਰੀਏ
ਜੀ,
ਬਾਬਾ ਨਾਨਕ ਸਾਹਿਬ ਨੂੰ ਕਹਿੰਦੇ ਕੋਈ ਕਹੇ ਭੂਤ ਨਾ, ਕੋਈ ਕਹੇ ਬੇਤਾਲਾ। ਆਖਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਨੂੰ ਸਰਵੰਸ ਵਾਰਨਾ ਪਿਆ ਨਾ, ਹਜ਼ਾਰਾਂ ਸ਼ਹਾਦਤਾਂ ਹੋਈਆਂ
ਜੀ।
ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨੂੰ ਗੁਲਾਮ ਕਰਨ ਲਈ ਲਹੂ ਦੇ ਦਰਿਆ ਵਗੇ, ਖਾਲਸਾ ਲੜਿਆ ਪੂਰੇ ਜੋਸ਼ ਨਾਲ। ਉਦੋਂ ਬਾਅਦ ਅੰਗਰੇਜ਼ਾਂ ਖਿਲਾਫ ਵੀ ਲੜਾਈ 'ਚ ਸਭ ਤੋਂ ਮੂਹਰੇ। ਆਪਾਂ ਕਹਿੰਦੇ ਆ ਨਾ ਜੀ ਇੰਨੀਆਂ ਫਾਂਸੀਆਂ, ਇੰਨਾ ਆਹ ਕੁਛ ਹੋਇਆ, ਇੰਨਿਆਂ ਨੇ ਜੇਲ੍ਹਾਂ ਕੱਟੀਆਂ ਕਾਲਾ ਪਾਣੀ ਕੱਟਿਆ, ਨੰਬਰ 1 ਤੇ ਆ ਰਿਹਾ ਨਾ ਪੰਜਾਬ।
ਜੀ ਜੀ,
ਮਤਲਬ ਇਹ ਤਸਵੀਰ ਆ ਜਿਹੜੀ ਪੰਜਾਬ ਦੀ ਬਣਤਰ ਆ ਨਾ, ਮਤਲਬ ਕਈ ਤਾਂ ਬਾਹਲੀ ਸਿੱਧੀ ਕਹਿ ਦਿੰਦੇ ਖਾਲਸਾ ਜਾਂ ਬਾਗੀ ਜਾਂ ਬਾਦਸ਼ਾਹ ਇਸ ਰੂਪ ਟੋਟਕੇ ਬਣੇ ਹੋਏ ਨੇ।
ਜੀ,
ਹੁਣ ਤਾਂ ਮੈਂ ਇੱਕ ਕਵੀਸ਼ਰੀ ਸੁਣੀ, ਉਹਦਾ ਪਹਿਲੀ ਬੋਲ ਸੀ, ਜਦੋਂ ਲੋਕਾਂ ਲਈ ਲੜੇ ਤਾਂ ਅਸੀਂ ਸੂਰਮੇ, ਹੱਕ ਆਪਣੇ ਮੰਗੇ ਤਾਂ ਅੱਤਵਾਦੀ ਹੋ ਗਏ, ਹੱਕ ਆਪਣੇ ਮੰਗੇ ਤਾਂ ਅਸੀਂ ਬਾਗੀ ਹੋ ਗਏ। ਇਹ ਇਤਿਹਾਸਕ ਇੱਕ ਪ੍ਰਾਪਤੀ ਵੀ ਕਹਿ ਲਓ, ਇੱਕ ਦੁਖਾਂਤ ਵੀ ਕਹਿ ਲਓ
ਜੀ।
ਬਾਦਲ ਸਾਹਿਬ ਦੇ ਰਾਜ ਵੇਲੇ ਨਾ ਜਦੋਂ ਨਕਸਲੀ ਲਹਿਰ ਚੱਲੀ ਝੂਠੇ ਮੁਕਾਬਲਿਆਂ ਦਾ ਦੌਰ ਉਦੋਂ ਸ਼ੁਰੂ ਹੋਇਆ।
ਜੀ,
ਬਾਬਾ ਗਦਰੀ ਬਾਬਾ, ਬਾਬਾ ਬੁੱਝਾ ਸਿੰਘ ਬਹੁਤ ਵੱਡੀ ਉਮਰ ਦਾ ਸੀ, ਮਤਲਬ ਫੜ ਕੇ ਸਾਈਕਲ ਤੇ ਜਾਂਦਾ ਸੀ, ਮਾਰਿਆ ਝੂਠੇ ਮੁਕਾਬਲੇ। 30-35 ਮੁੰਡੇ ਬਾਦਲ ਸਾਹਿਬ ਦੀ ਸਰਕਾਰ ਨੇ ਮਾਰੇ ਨਕਸਲੀ ਕਹਿ ਕੇ, ਬਹੁਤ ਬੇਤਹਾ ਤਸ਼ੱਦਦ ਕੀਤਾ। ਉਦੋਂ ਬਾਅਦ ਗਵਰਨਰੀ ਰਾਜ ਲੱਗਿਆ, ਫੇਰ ਮਾਰੇ। ਲਗਭਗ 100 ਕੁ ਮੁੰਡੇ ਉਦੋਂ ਝੂਠੇ ਮੁਕਾਬਲਿਆਂ 'ਚ ਮਾਰੇ ਐਂ ਲੱਗਿਆ ਵੀ ਸ਼ਾਂਤੀ ਹੋ ਗਈ ਪੰਜਾਬ 'ਚ, ਪਰ ਮੋਗਾ ਘੋਲ ਜਦੋਂ ਚੱਲਿਆ ਸਾਰਾ ਪੰਜਾਬ ਅੱਗ ਵਾਂਗੂ ਫੇਰ ਉੱਠ।
ਜੀ।
ਖਾੜਕੂ ਦੌਰ ਵੇਲੇ ਜੇ ਆਪਾਂ ਧਰਮ ਯੁੱਧ ਮੋਰਚੇ ਵੇਲੇ ਦੇਖੀਏ, ਉਦੋਂ ਹੀ ਪੁਲਿਸ ਰਾਜ ਬਣਾਉਣ ਦੀਆਂ ਚਾਲਾਂ ਚੱਲਣੀਆਂ ਸ਼ੁਰੂ ਹੋ ਗਈਆਂ ਸੀ ਮੋਰਚੇ ਦੌਰਾਨ, ਕਿਉਂਕਿ ਬੇਮਿਸਾਲ ਅਮਨਪੂਰਵਕ ਮੋਰਚਾ ਸੀ ਉਹ, ਸਿਆਸੀ ਮੰਗਾਂ ਸੀ।
ਧਰਮ ਯੁੱਧ ਮੋਰਚੇ ਵੇਲੇ,
ਸਰਕਾਰ ਦੀ ਕੋਸ਼ਿਸ਼ ਇਹ ਸੀ ਵੀ ਇਹਨੂੰ ਅਮਨ ਕਾਨੂੰਨ ਦਾ ਮਸਲਾ ਬਣਾਈਏ ਜਿੱਥੇ ਹਿੰਸਕ ਮਾਹੌਲ ਪੈਦਾ ਕਰੀਏ ਜਾਂ ਹਿੰਸਕ ਮਾਹੌਲ ਨੂੰ ਉਤਸ਼ਾਹਤ ਕਰੀਏ ਜਾਂ ਇਹੋ ਜਿਹੀਆਂ ਕਾਰਵਾਈਆਂ ਆਪ ਕਰੀਏ ਵੀ ਉਹਦੇ ਜਵਾਬ ਦੇ ਵਿੱਚ ਕਾਰਵਾਈ ਆਵੇ, ਫਿਰ ਉਹਨਾਂ ਗੱਲਾਂ ਨੂੰ ਉਭਾਰੀਏ।
ਜੀ,
ਅਨੰਦਪੁਰ ਦੇ ਮਤੇ ਨੂੰ ਖਾਲਿਸਤਾਨ ਦਾ ਮਤਾ ਬਣਾਇਆ। ਤੇ ਜੋ ਰਜਿਸਟੈਂਸ ਤਾਂ ਹੁੰਦੀ ਹੋ ਨਾ ਜੀ, ਜਦੋਂ ਇਹ ਵੱਡੀਆਂ ਲਹਿਰਾਂ ਚੱਲਦੀਆਂ ਚਾਹੇ ਸੰਤਾਂ ਦੇ ਕੋਈ FIR ਦਰਜ ਨਹੀਂ ਸੀ, ਪਰ ਕਿਹਾ ਇਹ ਗਿਆ ਵੀ ਉਹ ਸਾਰਾ ਹਿੰਸਕ ਮਾਹੌਲ ਉਹ ਪੈਦਾ ਕਰਦੇ ਨੇ।
ਜੀ,
ਘਟਨਾਵਾਂ ਜਿਹੀਆਂ ਹੁੰਦੀਆਂ ਵੀ ਰਹੀਆਂ, ਆਪਾਂ ਇਹ ਤੋਂ ਮੁੱਕਰ ਨਹੀਂ ਸਕਦੇ। ਉਦੋਂ ਬਾਅਦ ਸਾਰੀ ਲੜਾਈ ਸੀ ਜਿਹੜੀ ਸਰਕਾਰ ਬਣਾਈ ਸਮਝੌਤਾ ਕਰਕੇ, ਚੱਲੀ ਨਹੀਂ, ਨਾ ਉਹ ਚੱਲਣੀ ਸੀ।
ਕਿਉਂਕਿ ਮੰਗ ਤਾਂ ਕੋਈ ਮੰਨੀ ਨਹੀਂ ਸੀ ਲੜਾਈ ਦੌਰਾਨ ਜਿਹੜੇ ਪੈਦਾ ਹੋਈਆਂ ਸੀ ਮੰਗਾਂ, ਉਹ ਚੋਂ ਠੂਹ ਠੱਪ ਜੀ ਕੀਤੀ ਸੀ, ਖਾੜਕੂ ਲਹਿਰ ਚੱਲੀ।
ਜੀ।
ਫਿਰ ਤਾਂ ਇਹਨਾਂ ਦੀ ਮਨ ਆਈਆਂ ਹੋ ਗਈਆਂ ਨਾ ਵੀ ਜਦੋਂ ਖਾਲਿਸਤਾਨ ਦਾ ਇੱਧਰ ਹੀ ਸਿੱਧਾ ਐਲਾਨ ਹੋ ਗਿਆ। ਪਹਿਲਾਂ ਤਾਂ ਉਹ ਕਹਿੰਦੇ ਸੀ ਇਹ ਵੱਖ ਹੋਣਾ ਚਾਹੁੰਦੇ ਨੇ, ਸੰਤਾਂ ਨੇ ਤਾਂ ਕਦੇ ਖਾਲਿਸਤਾਨ ਦੀ ਮੰਗ ਉਸ ਰੂਪ ਚ ਕੀਤੀ ਨਹੀਂ ਸਮਾਂ ਤੇ ਦੂਜੀ ਲੋਟ ਕਿਹਾ, ਜਦੋਂ ਪੁੱਛਿਆ ਭਾਰਤ ਨਾਲ ਰਹਿਣਾ ਚਾਹੁੰਦੇ ਆ, ਗੁਲਾਮ ਬਣ ਕੇ ਨਹੀਂ, ਬਰਾਬਰ ਦੇ ਸ਼ਹਿਰੀ ਬਣ ਕੇ ਰਹਿਣਾ ਚਾਹੁੰਦੇ ਆ।
ਜੀ।
ਇਸ ਤਰ੍ਹਾਂ ਖਾਲਿਸਤਾਨ ਬਾਰੇ ਵੀ ਅਸੀਂ ਮੰਗਿਆ ਨਹੀਂ, ਪਰ ਜੇ ਸਾਨੂੰ ਬੀਬੀ ਦੇਊਗੀ ਜਾਂ ਉਹ ਦੇਣਗੇ ਖਾਲਿਸਤਾਨ, ਅਸੀਂ 47 ਵਾਲੀ ਗਲਤੀ ਨਹੀਂ ਕਰਦੇ। 47 ਚ ਮੈਨੂੰ ਤਾਂ ਪਤਾ ਨਹੀਂ ਕੀ ਗਲਤੀ ਹੋ ਗਈ ਵੀ ਸਾਨੂੰ ਦੇ ਰਹੇ ਸੀ ਕਿ ਅਸੀਂ ਲੈ ਨਹੀਂ ਸਕੇ। ਸਿੱਖ ਕੌਮ, ਹਿੰਦੂ ਕੌਮ, ਮੁਸਲਮ ਕੌਮ ਵਾਲੇ ਚੱਕਰ ਸਿੱਖ ਕੌਮ ਦੀ ਉਸ ਤਰ੍ਹਾਂ ਦੀ ਵਾਜਬੀਅਤ ਬਣੀ ਨਾ, ਇਲਾਕਾ ਨਾ ਬਣਿਆ ਬਹੁ ਸੰਮਤੀ ਵਾਲਾ ਜਿਵੇਂ ਆਪਾਂ ਕਹਿੰਦੇ ਹਾਂ। ਚਲੋ ਇਹ ਲੰਮੀਆਂ ਗੱਲਾਂ ਨੇ।